ਹਾਂਜੀ ਡਾਕਟਰ ਸਾਹਿਬ, ਅੱਜ ਦੀ ਜੋ ਪ੍ਰੈਸ ਕਾਨਫਰੰਸ ਆ, ਕਿਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ ਜੀ?
ਅੱਜ ਜਿਹੜਾ ਪਿਛਲੇ ਲੰਘੀ ਪੰਜ ਤਰੀਕ ਦੀ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੁਝ ਬਾਹਰੋਂ ਮੁੰਡਿਆਂ ਨੇ ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਤੇ ਇੱਥੇ ਹੁੱਲੜਬਾਜੀ ਕੀਤੀ ਸੀ।
ਜੀ।
ਉਹਦੇ ਵਿੱਚ ਜਿਹੜਾ ਇੱਕ ਸ਼ਿਵਚਰਨ ਗੋਪਾਲ ਇੱਥੋਂ ਮੰਡੀ ਦਾ, ਉਹਦੇ ਸੱਟ ਪੇ ਮਾਰੀ ਤੇ ਨਾਲ ਹੀ ਉਹਨਾਂ ਦੇ ਇੱਕ ਬਿਰਜ ਲਾਲ ਸੀ, ਉਹਦੇ ਜਿਹੜਾ ਇੱਕ ਉਹਨਾਂ ਨੇ ਫਾਇਰ ਮਾਰਿਆ ਤੇ ਉਹ ਇੰਜਰਡ ਹੋਏ, ਜ਼ਖਮੀ।
ਜੀ।
ਉਹਨਾਂ ਨੇ ਬਿਆਨ ਲਿਖ ਕੇ ਸ਼ਿਵਚਰਨ ਦਾ ਅਸੀਂ ਜਿਹੜਾ ਪਰਚਾ ਦਰਜ ਕੀਤਾ ਸੀ। ਉਸ ਉਹਨਾਂ ਦੇ ਵਿੱਚ ਕੁੱਲ ਕਰੀਬ ਗਿਆਰਾਂ ਬੰਦੇ ਜਿਹੜੇ ਨੇ ਉਹ ਨਾਮਜ਼ਦ ਹੋਏ ਸੀ ਤੇ ਜਿਨ੍ਹਾਂ ਵਿੱਚੋਂ ਅਸੀਂ ਪੰਜ ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲੋਂ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਪ- ਦੇਸੀ ਪਿਸਤੌਲ, ਇੱਕ ਜਿੰਦਾ ਕਾਰਤੂਸ, ਇੱਕ ਖੋਲ ਕਾਰਤੂਸ, ਇਹਨਾਂ ਕੋਲ ਕਾਪੇ, ਕਿਰਪਾਨਾਂ ਤੇ ਇਹਨਾਂ ਜਿਹੜੇ ਮਾਰੂ ਹਥਿਆਰ ਸੀ ਉਹ ਬਰਾਮਦ ਕਰਾਏ।
ਹੂੰ। ਜੀ। ਜੀ।
ਤੇ ਇਹਨਾਂ ਦੇ ਸਾਥੀ ਜਿਹੜੇ ਹੋਰ ਅਜੇ ਛੇ ਜਿਹੜੇ ਸਾਡੇ ਕੋਲੇ ਨਾਮਜ਼ਦ ਹੋਏ ਆ, ਉਹ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਆ ਤੇ ਬੜੀ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਵੀ ਜਿਹੜੇ ਬਾਕੀ ਹਥਿਆਰ ਨੇ ਉਹ ਸਾਰੇ ਬਰਾਮਦ ਕਰਾਏ ਜਾਣਗੇ।
ਜੀ।
ਇਹ ਜਿਹੜੀ ਇਸ ਤਰ੍ਹਾਂ ਦੀ ਹੁੱਲੜਬਾਜੀ ਇਹਨਾਂ ਨੇ ਕੀਤੀ ਸੀ, ਉਹਦੇ ਨਾਲ ਇਹਨੂੰ ਫੜਨ ਦੇ ਨਾਲ ਸਾਨੂੰ ਕਾਫੀ ਇੱਥੇ ਮੰਡੀ ਦੇ ਵਿੱਚ ਰਾਹਤ ਹੈਗੀ ਆ, ਕਿਉਂਕਿ ਆਮ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ।
ਹੂੰ। ਜੀ। ਜੀ।
ਅੱਛੇ ਸ਼ਹਿਰੀ ਜਿਹੜੇ ਉਹ ਸ਼ਾਂਤੀ ਚਾਹੁੰਦੇ ਆ। ਇਹ ਇਹਨਾਂ ਨੇ ਉਹਨਾਂ ਨੂੰ ਆ ਕੇ ਹੁੱਲੜਬਾਜੀ ਕਰਕੇ ਤੇ ਇਹ ਇਹ ਹਾਦਸਾ ਜਿਹੜਾ ਇਹਨੂੰ ਅੰਜਾਮ ਦਿੱਤਾ ਸੀ।
ਸਰ, ਅਸਲ ਲੜਾਈ ਕਿਹੜੀ ਗੱਲ ਤੋਂ ਹੋਈ ਸੀਗੀ ਤੇ ਔਰ ਕਿੰਨੇ ਜਿਹੜੇ ਬੰਦੇ ਇੰਜਰਡ ਹੋਏ ਸੀ?
ਉਹਦੇ ਵਿੱਚ ਬੰਦੇ ਇੰਜਰਡ ਹੋਏ ਸੀ, ਸ਼ਿਵਚਰਨ ਦੇ ਵੀ ਸੱਟ ਲੱਗੀ, ਗੋਪਾਲ ਜਿਹੜਾ ਇਹ ਹੈਗਾ ਬਿਰਜ ਲਾਲ, ਇਹਦੇ ਫਾਇਰ ਲੱਗਿਆ।
ਜੀ।
ਇਸ ਤੋਂ ਇਲਾਵਾ ਹੋਰ ਵੀ ਬੰਦੇ ਇੰਜਰਡ ਸੀ, ਉਹਨਾਂ ਦੀਆਂ ਵੱਖਰੀਆਂ ਕਾਰਵਾਈਆਂ ਹੋਈਆਂ।
ਜੀ।
ਬਟ ਜਿਹੜੀ ਝਗੜਾ ਹੋਇਆ ਉਹ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਦਾ ਟਾਇਰ ਜਿਹੜਾ ਸੀ ਉਹਨਾਂ ਦੇ ਪੈਰ ਤੇ ਚੜ੍ਹ ਗਿਆ, ਉੱਥੋਂ ਉਹਨਾਂ ਦੀ ਕਸਮ ਕਸ ਹੋ ਕੇ ਤੇ ਇਹ ਆਪਸ 'ਚ ਖਹਿਬਾਜੀ ਨਾਲ ਨੇ ਬੰਦੇ ਇਕੱਠੇ ਕਰਕੇ ਬਾਹਰੋਂ ਸੱਟਾਂ ਮਰਵਾਈਆਂ।
ਠੀਕ ਸਰ, ਆਫ the record ਅਸੀਂ ਪੀੜਤ ਧਿਰ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਹੜਾ ਪੁਲਿਸ ਪ੍ਰਸ਼ਾਸਨ ਅਜੇ ਤੱਕ ਉਹਨਾਂ ਦਾ ਕੋਈ ਬਿਆਨ ਲੈਣ ਨਹੀਂ ਆਇਆ।
ਨਹੀਂ, ਬਿਆਨ ਲਿਖ ਕੇ ਕਾਰਵਾਈ ਕੀਤੀਆਂ ਤਾਂ ਹੀ ਤਾਂ ਬੰਦੇ ਅਰੈਸਟ ਕੀਤੇ ਆ।
ਜੀ।
ਜੇ ਕੋਈ ਕਾਰਵਾਈ ਹੋਈ ਹੈ ਤਾਂ ਤਾਂ ਹੀ ਗ੍ਰਿਫਤਾਰੀਆਂ ਹੋਈਆਂ, ਤਾਂ ਹੀ ਬੰਦਿਆਂ ਦਾ ਪਤਾ ਲੱਗਾ। ਉਹਨਾਂ ਤੋਂ ਹੀ ਸਾਨੂੰ ਬੰਦੇ ਪਤਾ ਲੱਗੇ ਨੇ, ਉਹਨਾਂ ਨੇ ਸਾਨੂੰ ਬੰਦੇ ਨਾਮਜ਼ਦ ਕਰਾਏ ਨੇ।
ਜੀ। ਜੀ, ਔਰ ਸਰ, ਅ, ਹੁਣ ਪਹਿਲਾਂ ਵੀ ਪਰਚੇ ਦਰਜ ਜਿਹੜੇ ਫੜੇ ਗਏ ਦੋਸ਼ੀ?
ਉਹ ਰਿਕਾਰਡ ਦੇਖਦੇ ਆ, ਕਈਆਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ ਵੀ, ਪਰ ਅਜੇ ਉਹ ਜਿਹੜਾ ਰਿਕਾਰਡ ਥਾਣੇ ਦੇ ਤੋਂ ਪਤਾ ਲੱਗ ਜਾਊਗਾ ਤਫਤੀਸ਼ ਦੌਰਾਨ ਵੀ ਇਹਨਾਂ ਦੇ ਕਿਹਦੇ ਕਿਹਦੇ ਖਿਲਾਫ ਕਿੰਨੇ ਕਿੰਨੇ ਮੁਕੱਦਮੇ ਦਰਜ ਨੇ।
ਹੁੱਲੜ।